ਸਤਾਈ ਵਿੱਘੇ ਜ਼ਮੀਨ ਓਪਨ, ਸਾਰਾ ਝੋਨਾ ਲੱਗਿਆ ਹੋਇਆ ਜੀ।
ਨਾਲ ਵਗੀ ਜਾਂਦਾ ਯਾਰ।
ਜਿਹੜਾ ਜਿਹੜਾ ਝੋਨਾ ਦਿਖ ਰਿਹਾ ਹੈ, ਸਾਰਾ ਇੱਕ ਮਰਬੇ 'ਚ ਲੱਗਿਆ ਹੈ। ਬਾਕੀ ਇਹਦੇ ਵਿੱਚ ਦਸ ਬਾਰਾਂ ਵਿੱਘੇ ਕਬਜ਼ੇ ਹੈਗਾ।
ਨਹਿਰ ਦਾ ਮੈਸੀ
ਸਤਾਈ ਦੀ ਖਾਤੇਦਾਰੀ ਹੈਗੀ, ਓਪਨ ਜ਼ਮੀਨ ਹੈ ਜੀ। ਪਾਣੀ ਇੱਥੇ ਮਿੱਠਾ ਹੈ ਜੀ। ਤਿੰਨ ਮੋਟਰਾਂ,
ਮੋਟਰ ਦਾ ਪੀ ਲਿਆ ਜਾਂ ਨਹਿਰ ਦਾ
ਦੋ ਲਾਈਟ ਕਨੈਕਸ਼ਨ, ਇੱਕ ਸੋਲਰ। ਖਾਲ ਖੂਲ ਸਾਰੇ ਬਣੇ ਹੈ ਤੇ ਜ਼ਮੀਨ ਵਧੀਆ ਜੀ। ਆਹ ਲਾਗੇ ਹੀ ਨਹਿਰ ਹੈਗੀ, ਨਹਿਰ ਵੀ ਤੁਹਾਨੂੰ ਦਿਖਾਵਾਂਗੇ। ਆਹ ਮਕਾਨ ਦੇ ਉੱਤੇ ਚੜ੍ਹ ਕੇ ਆਹ ਨਾਲ ਵਾਲੀ ਜ਼ਮੀਨ ਨਰਮੇ ਵਾਲੀ ਆ ਹੈ ਨੇ ਵਿੱਚ, ਤੇ ਆਹ ਝੋਨੇ ਝੋਨੇ ਵਾਲੀ ਸਾਰੀ ਜ਼ਮੀਨ ਹੈ ਜੀ। ਸੌਦਾ ਭਾਅ ਦਾ ਸਿਰੇ ਸਿਰਿਆਂ ਦੀ ਪੈਲੀ ਹੈਗੀ ਭਾਈ ਸਾਹਿਬ। ਆਹ ਇੱਥੋਂ ਸੀ ਦਿਖ ਰਿਹਾ, ਇੱਥੋਂ ਲੈ ਕੇ ਉਹ ਝੋਨਾ ਝੋਨਾ ਦਿਖ ਰਿਹਾ ਬੈਲਟ, ਤੇ ਇਹਦੇ ਝੋਨੇ ਦੇ ਉੱਤਲੇ ਵਾਲਾ ਬੈਲਟ ਵੀ ਗੁਆਰਾ ਬੀਜ ਰੱਖਿਆ ਹੈ ਪੰਜ ਸੱਤ ਕਿੱਲੇ, ਉਹ ਵੀ ਨਾਲ ਹੈਗੇ।
ਹਾਂਜੀ ਹਾਂਜੀ।
ਆਹ ਖਾਲ ਬਣਿਆ ਇੱਥੇ ਤੱਕ ਆ ਜਾਂਦਾ ਹੈਗਾ।
ਕ੍ਰਿਸ਼ਨ ਜੀ।
ਸੋਲਰ ਜੀ, ਆ ਮੋਟਰ ਸੜ ਗਈ ਫਿਰ ਇੱਕ ਦਾਬ ਵੀ ਕੋਈ ਨਹੀਂ, अपन ਕੇ ਚਲਾਵਾਂਗੇ।
ਲਓ ਜੀ,
ਆਪ ਜਨੋਂ ਤੋਂ ਪੱਕੀ ਕਿਉਂ ਲੱਗਦਾ ਤੇਰੇ ਕੋਲ ਹਿੱਸੇ ਹੈਗੀ?
ਹਾਂ, ਦਾਬ ਵੀ ਕੋਈ ਨਹੀਂ ਫਿਰ। ਹਾਂ, ਇਸੇ ਪੰਜ
ਆਤੇ
ਆਹ ਦੇਖੋ ਜੀ ਝੋਨਾ
ਪੰਜ ਛੇ
ਚੰਗਾ ਫੁਟਾਣਾ ਹੈਗਾ ਸਾਰਾ, ਇੱਕ
ਨਹੀਂ, ਇੱਕ ਮੋਟਰ ਹੀ ਪਕਾ ਦਿਓ ਜੀ।
ਠੇਕੇ ਠੁਕੇ ਤੇ ਚੜਨਗੇ ਇੱਥੇ?
ਮਰਬਾ ਝੋਨਾ ਹੈਗਾ।
ਹੈਂ?
ਠੇਕੇ ਤੇ
ਹਾਂ, ਠੇਕੇ ਵਾਧੂ।
ਕੀ ਰੇਟ ਤੇ?
ਠੇਕੇ ਤਾਂ ਉਹ ਆ ਜਾਂ ਪੁੱਛਣਾ ਪੜੇਗਾ ਜੀ ਕਿ ਠੇਕੇ ਹੈ ਜ਼ਮੀਨ ਪਰ ਬਾਤ ਹੈ।
ਆਹ ਮਕਾਨ ਬਣਿਆ ਜੀ।
ਠੇਕੇ ਵਾਲੀ ਬਾਈ ਜਿਹੜੀ ਐਵੇਂ ਜ਼ਮੀਨ ਹੈਗੀ ਹੈ, ਪੱਚੀ ਹਜ਼ਾਰ ਖੁੱਲਾ ਠੇਕਾ ਮਿਲ ਜੂਗਾ ਐਵੇਂ। ਆ ਜਿਹੜੀ ਝੋਨੇ ਵਾਲੀ ਜ਼ਮੀਨ, ਦੂਜੀ ਦਾ ਜ਼ਮੀਨ ਸਾਰੂ ਠੇਕੇ।
ਇਹ ਬੰਦ ਪਿਆ। ਹਾਂ,
ਇੱਕ ਉਹ ਟਿਊਬਵੈੱਲ ਹੈ, ਇੱਕ ਆ ਸੋਲਰ ਵਾਲੀ ਮੋਟਰ ਹੈ ਤੇ ਇੱਕ ਉਹ ਲੱਗ- ਉਹ ਲਾਈਟ ਕਨੈਕਸ਼ਨ ਉਹ ਲੱਗਾ ਦਰਖਤ
ਆਹ ਲਾਈਟ ਕਨੈਕਸ਼ਨ ਦੇ ਵਿੱਚ ਵਾਲੀ।
ਕੈਪਟੀ ਹੈਗੀ ਉਹ।
ਕੈਵਟੀ ਦੇ ਪਾਣੀ ਹੈ।
ਇਹ ਕੈਪਟੀ ਹੋਈ, ਕੈਪਟੀ ਹੈ।
ਕਿਲੋਮੀਟਰ ਤੇ ਮੰਡੀ ਦਸ ਕਿਲੋਮੀਟਰ ਮੰਡੀ।
ਇਹ ਤਾਂ ਸਮਾਨ ਸਮਾਨ ਹੀ ਲੈਣਾ ਚੱਕ ਕੇ।
ਆਹ ਵੱਡੀ ਨਹਿਰ ਹੈ ਜੀ।
ਭਾਈ ਜੀ ਸੁਣੋਗੇ?
ਲਿਓ ਜੀ,
ਇਹ ਬੁੱਕਾ ਲੈ ਤੁਮ ਬਤਾਓ, ਸਾਤ ਇੱਕ ਕਿੱਲਾ ਵੀ ਹੈ ਬਸ।
ਆਹ ਵੱਡੀ ਨਹਿਰ ਹੈ ਤੇ ਆਹ ਲਾਗੇ ਬਿਲਕੁਲ ਹੀ ਜ਼ਮੀਨ ਹੈ। ਆਹ ਗੱਡੀ ਖੜੀ ਇੱਥੇ।